ਆਹ ਦੇਖੋ, ਆਹ ਕੀ ਬਣ ਗਿਆ ਆ ਭਾਈ।
ਹਾਂ ਜੀ, ਤੁਸੀਂ ਤਾਂ
ਲਓ ਭਾਈ, ਅੱਜ ਨਵੀਂ ਵੀਡੀਓ ਤਿਆਰ ਕਰ ਰਹੇ ਆ, ਜੀਰੀ ਲਾਉਣ ਵਾਲੇ ਬਣ ਰਹੇ ਆ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਸਾਰਿਆਂ ਦੇ ਰੰਗ ਢੰਗ। ਰੂਪਾ ਦੇਖੋ, ਰੂਪੇ ਦਾ ਕੀ ਬਣ।
ਨਹੀਂ, ਮੱਗਰ ਦਾ ਦੇਖੋ, ਮੱਗਰ ਹੈ।
ਬਈ ਇਹ ਦੱਸੀ ਹੈ। ਜੇ ਕਿਸੇ ਨੇ ਜੀਰੀ ਲਵਾਉਣੀ ਹੋਈ ਤਾਂ ਜੀਰੀ ਲਵਾ ਸਕਦੇ ਹੋ। ਜੇ ਸਾਈ ਫੜਾਣੀ ਤਾਂ ਗੂਗਲ ਪੇ ਪੈਸੇ ਕਰ ਦਿਓ।
ਹਾਂ ਜੀ।
ਸਾਡਾ ਆਣਾ ਨਾ ਨਾ, ਉਹ ਸਾਡੀ ਜ਼ਿੰਮੇਵਾਰੀ ਹੋਊਗੀ।
ਹਾਂ। ਨਾਲ ਖੜ ਜੀ ਪੁੱਤੇ ਨਾ ਚੰਗਾ। ਨਾਲ ਖੜ ਜਾ, ਉੱਥੇ ਨਾਲ ਖੜ ਜੂ।
ਲੋਕੇਸ਼ਨ ਦੇਖੋ, ਬਹੁਤ ਸੋਹਣੀ ਹੈ ਕੱਚੇ ਘਰਾਂ ਦੀ।
ਨਾ ਤੇਰਾ ਤਾਂ ਉੱਧਰ।
ਹਰੇਕ ਦੇ ਮੁਰਗੇ, ਬੱਕਰੀਆਂ, ਆਹ ਦੇਖੋ ਖੁੱਡੇ, ਆਹ ਖੁੱਡੇ ਦੇਖੋ। ਆਹ ਕੀ ਹੈ? ਮੁਰਗੀ ਬੈਠੀ ਆ, ਹਨਾ ਜੀ? ਉਹ ਬੈਠੀ ਆ ਅੰਦਰ।
ਕੂਲਰ ਬੰਦ ਕਰ ਦਿਓ, ਖੜ ਕੇ ਕੂਲਰ
ਆਹ ਮੁਰਗੀ ਬੈਠੀ ਆ ਅੰਦਰ।
ਧੁੱਪੇ ਆ ਕੇ ਕੂਲਰ ਹੀ ਬੰਦ ਕਰ ਦਾਂਗੇ ਅਸੀਂ ਸਿੱਧਾ।
ਹੋਰ।
ਹਨਾ, ਮੈਂ ਚੱਲਦਾ।
ਹਾਂ ਜੀ।
ਕੂਲਰ ਬੰਦ ਕਰਾਂਗੇ।
ਹਾਂ, ਤੁਸੀਂ ਅੰਦਰੋਂ ਅੰਦਰਲੇ ਕਮਰੇ 'ਚ ਨਿਕਲਣਾ ਹੀ ਐ ਕਰ ਲਓ।
ਕੋਈ ਨਹੀਂ, ਪਿਆ ਰਹਿਣ ਦੇ ਵਿੱਚ, ਪਿਆ
ਰਹਿਣ ਦੇ ਬਈ।
ਸੋਹਣਾ ਲੱਗਦਾ।
ਇਹ ਚੀਜ਼ਾਂ ਬਹੁਤ ਵਧੀਆ।
ਮਾਈਕ ਬਈ।
ਮਾਈਕ ਦਿਓ ਮੈਨੂੰ ਬਈ ਪਹਿਲਾਂ ਤਾਂ।
ਇੱਕ ਮੱਗਰ ਨੂੰ ਦਿਓ ਮਾਈਕ। ਮੈਂ ਵੀ ਆਪ ਮੱਗਰ ਨੂੰ ਹੀ ਲਾਉਂਗੀ।
ਉੱਚੀ ਉੱਚੀ।
ਉੱਚੇ ਨੇ ਹੋਰ।
ਅੱਗੇ ਤਾਂ ਲੋੜ ਨਹੀਂ ਜੋੜਦੀ ਅੱਗੇ ਤਾਂ।
ਹਾਂ, ਉੱਥੇ ਬੈਠੇ ਜਾਂਦਾ।
ਇਹ ਤਾਂ ਇੱਥੋਂ ਸਾਈਡ ਤਾਂ ਇੱਥੋਂ ਖੜੂਗੀ। ਤੇ ਜੋ ਉਰੇ ਬੈਠੀ ਆ, ਰਾਜ ਉਹ ਤੋਂ ਅੰਦਰੋਂ ਆਊ, ਜੋ ਮਗਰੋਂ ਉਧਰੋਂ ਕਰ
ਚੁੱਲ੍ਹਾ ਜਮੀ ਠੰਡਾ ਹੋਇਆ ਪਿਆ, ਤੁਸੀਂ ਇੱਥੇ ਕਾਹਤੋਂ ਉਠਾਈ ਜਾਂਦੇ ਹੋ?
ਕਿਵੇਂ? ਉਹ ਤਾਂ ਹੁਣ ਤੈਂ ਕੈਮਰਾ ਲੈ ਕੇ ਉਰੇ ਖੜੇ ਆ, ਇੱਥੋਂ ਸਾਰੀ ਆਜੂ ਇੱਥੇ। ਰਾਜ ਲੋ ਟੀਪਰ, ਉਹ ਇਹਨੂੰ ਬੋਲ ਮਾਰ ਲਓ, ਇਧਰੋਂ ਕੁੜੀ ਨੂੰ ਬੋਲ ਵੀ ਖੜਾ ਹੋ ਜਾਓ। ਇਹ ਤਾਂ ਮੰਨ ਲਓ ਅਸੀਂ ਰੋਟੀ ਆਟੇ ਪਕਾ ਕੇ ਟੀਪਨ ਚੱਕ ਲਓ ਇੱਥੋਂ, ਅੱਗੋਂ ਕੋਈ ਕੁਝ ਨਹੀਂ ਦਿਖਾਉਣਾ। ਇਹ ਤਾਂ ਤਿਆਰ ਕਰੀ ਬੈਠੇ, ਮੰਮੀ ਕਹਿੰਦੇ ਮੈਂ ਤਾਂ ਤਿਆਰ ਆ, ਕਹਿੰਦੇ ਇਹਨੂੰ ਉਠਾ ਲਓ। ਮੈਂ ਸਮਝਾ ਦੂੰ ਇਹ ਹੁਣ ਆਹ ਮੁੰਡਾ ਉਰੇ ਪਿਆ, ਇਹਨੂੰ ਕਹਿ ਦੂੰ ਵੀ ਉਰੇ ਘਰੇ ਖਿਆਲ ਰੱਖੀਂ ਭਾਈ, ਜਾਈਂ ਨਾ।
ਇਹ ਤਾਂ ਜਾਂਦੇ ਹੋਏ ਕਹਿਣਗੇ ਇਹਨੂੰ ਭਾਈ ਨੂੰ। ਉੱਥੇ ਕਹਿਣਗੇ ਬਾਰੇ ਨੂੰ ਤਾਂ।
ਉਧਰ ਨਾ ਦੇਖੀ।
ਉੱਥੇ ਕਹਿਣਗੇ ਖੁੱਡੇ ਵਾਲੀ ਪਾਣੀ ਯਾਰ, ਉਰੇ ਨਹੀਂ ਕਹਿਣਾ ਕਿਸੇ ਨੇ। ਉਹ ਤੁਰਨਗੇ ਘਰੋਂ ਫਿਰ ਕਹਿਣਗੇ।
ਆ ਵਿਚਾਰਾ ਤਿੰਨ ਲੱਤਾਂ ਵਾਲਾ।
ਸਾਰੇ ਬੰਦੇ ਤੁਰਨਗੇ ਘਰੋਂ ਇਹ ਪੰਜ ਜਣੇ।
ਵਿੱਕੀ ਹੁਣ ਆਇਆ ਕਿ ਗਾਏ ਤਾਂ ਆਪਦੇ ਕੱਲੇ ਘਰ ਚੋਂ ਕਹਿਣਗੇ ਯਾਰ, ਕੱਲੇ ਕੱਲੇ ਘਰ ਚੋਂ ਜਵਾਕਾਂ ਨੂੰ।
ਜਾਂ ਤੁਹਾਨੂੰ ਕਰ ਰਿਹਾ, ਤੁਸੀਂ ਕਰ
ਵਿੱਕੀ ਕੱਲੇ ਕੱਲੇ ਘਰ ਚ ਜਵਾਕ ਨੂੰ ਕਹਿ ਕੇ ਜਾਣਗੇ।
ਲੋ ਜੀ, ਜੀਰੀ ਲਾਉਣ ਚੱਲੇ ਅਸੀਂ। ਪਿੱਛੇ ਆ ਰਹੀ ਆ ਸਾਡੀ ਟੀਮ। ਇੱਕ ਆ ਆ ਰਿਹਾ, ਆਹ ਕੱਖਾਂ ਵਾਲੀ ਪੱਲੀ ਨਾਲ ਹੀ ਰੱਖਦਾ, ਦੇਖੋ। ਇਹ ਵੱਢੂਗਾ ਮੱਕੀ।
ਆ ਜਾਓ, ਆ ਜਾਓ, ਆ ਜਾਓ।
ਮੰਗਾ ਕਹਿੰਦਾ ਤੇਰੀ ਜੀਰੀ ਲੱਗੇ, ਆਹ ਆਪਣਾ ਰੂਪਾ ਕਹਿੰਦਾ ਤੇਰੀ ਜੀਰੀ ਲੱਗੇ ਨਾ ਲੱਗੇ, ਮੈਂ ਤਾਂ ਕਹਿੰਦਾ ਮੱਕੇ ਆਪਦੀ ਕਹਿੰਦਾ ਚਰੀ ਪੱਕੀ ਲੈ ਜਾਊਂਗਾ ਨਾ।
ਹਾਂ।
ਸਾਨੂੰ ਕੋਈ ਬਹਾਨਾ ਨਹੀਂ ਕਹਿੰਦਾ।
ਉਹ ਤਾਂ ਪਰ ਜੀਰੀਆਂ ਦਾ ਲਾ ਰੱਖੀ ਆਪਣਾ ਹੀ ਤਾਂ, ਉਹ ਪਰਲੇ ਚ ਵੜਾਂਗੇ ਆਪਾਂ।
ਹਾਂ।
ਹਨਾ? ਆ ਇੱਧਰ ਲਾ ਦਾਂਗੇ ਜੀ ਚ ਪਹਿਲਾਂ ਲਾਈ ਸੀ।
ਜੀਰੀ ਦਾ ਵਾਧੂ।
ਹੋਰ ਤੂੰ ਲਾਉਣਾ ਹੀ ਬਾਣਾ।
ਹਾਂ।
ਵੀ ਮੈਨੂੰ ਲਾਣੇ ਸਿਖਾ ਦਿਓ।
ਹਾਂ, ਹਾਂ।
ਦੇਖਦਾ ਜਾਂਦਾ ਵੀ ਘਰ ਦੇ ਕਿਵੇਂ ਸਾਰਾ।
ਇਹਨਾਂ ਨੂੰ ਐ ਵੀ ਜੀਰੀ ਲਾਉਣ ਜਾ
ਜੀਰੀ ਦੱਸ ਆਪਣੀ ਜੀਰੀ ਠੀਕ ਆ?
ਜੀਰੀ ਤਾਂ ਠੀਕ ਆ ਜੀ।
ਠੀਕ ਆ ਰਹੀ ਆ, ਸੋਹਣੀ ਆ ਰਹੀ ਆ।
ਹਨਾ ਜੀ। ਵਿੱਚ ਮਾੜੇ ਮੋਟੇ ਪੇਡੇ ਜਿਹੇ ਲਵਾ ਹੁੰਦੇ ਨੇ। ਆ ਜੀਰੀ ਆ ਬਾਈ।
ਪੇਡੇ ਪਾਉਣ
ਇੱਥੇ ਹੀ ਨੇ ਉਹਦੇ ਮਾੜੇ ਮੋਟੇ, ਮੈਂ ਤਾਂ ਇਹ ਉੱਚਾ ਹੈ, ਫਿਰ ਇਹ ਉੱਚਾ ਕਰ ਜਾਂਦੀ ਹੈ।
ਹਾਂ।
ਕਿੰਨੀ ਲੱਗੀ ਹੋਈ ਆ।
ਹੈਂ?
ਉਹ ਬੜੀ ਸਿੱਧੀ ਸਿੱਧੀ ਆ, ਇੱਕ ਥਾਂ ਮੈਂ ਇਕੱਠੀ ਬੀਜ ਰੱਖੀ ਹੁੰਦੀ ਆ, ਨਹੀਂ ਸਿੱਧੀ ਸਿੱਧੀ ਹੁੰਦੀ ਆ।
ਉਹ ਬਹੁਤ ਹੁੰਦੀ ਆ ਭਾਈ, ਪਹਿਲਾਂ ਲਾਉਣ ਤੋਂ ਪਹਿਲਾਂ ਇਹ ਦੇਖ ਲਓ ਵੀ ਕੀ ਹੁੰਦਾ, ਇਹ ਕਹਿੰਦੇ ਜੀਰੀ ਲਾਉਣ ਜਾ ਰਿਹਾ।
ਉੱਥੇ ਦੇਖਿਆ, ਉੱਥੇ।
ਟੀਮ ਸਾਡੀ ਥੱਕ ਗਈ ਜੀਰੀ ਲਾਉਣ। ਫਿਰ ਜੀਰੀ ਕਿਵੇਂ ਲਾਉਂਗੇ ਜੇ ਹੁਣੇ ਥੱਕ ਗਏ? ਹੈਂ?
ਉਹ ਜੀਰੀ ਲਾਉਣ ਲੱਗ ਗਏ ਨੇ ਪਰਲੇ ਪਾਸੇ ਮੰਗੇ।
ਉਹ ਲੈ, ਭਾਂਡੇ ਵੀ ਨਹੀਂ ਸਾਂਭਦੇ।
ਬਾਬਾ ਜੀ ਦੇ ਇੱਕ ਇੱਕ ਚਮਚਾ ਭੁੱਕੀ ਦਾ ਖਾਵਾਂਗੇ।
ਅੱਛਾ।
ਚੱਲ ਅੱਜ ਤਾਂ ਲੋੜ ਸੱਚੀ ਹੈਗੀ ਸੀਗੀ ਯਾਰ।
ਕਾਨ ਕਿੰਨਾ ਸੋਹਣਾ ਮੌਸਮ ਆ, ਜਮੀ ਠੰਡੀ ਹਵਾ, ਬੱਦਲ ਹੋਇਆ ਪਿਆ।
ਭੁੱਕੀ ਦਾ ਚਮਚਾ ਤਾਂ ਖਾਣਾ ਪਊ।
ਅੱਛਾ, ਕੋਈ ਨਾ, ਭੁੱਕੀ ਦਾ ਖਵਾ ਦਾਂਗੇ।
ਨਹੀਂ ਆ ਜਾ, ਆਪਾਂ ਗੱਡੀ ਚ ਖੜ ਜਾ ਵੇ, ਖੜ ਜਾ।
ਗੱਡੀ 'ਚ ਕੀ, ਐਂ ਵਗ ਜਾਂਦੇ ਤੁਰ ਕੇ। ਭਾਈ ਕਿੱਥੇ ਕੁ ਕਰੋਗੇ?
ਮੈਂ ਭੱਜ ਕੇ ਘਰੋਂ ਕਰ ਲਾਂ, ਅਸੀਂ ਨਿਕਲ ਨਾਲ ਜਾਣ ਨਿਕਲ ਜਾਂਦੇ।
ਅਸੀਂ ਖੇਤ ਬੈਠੀਏ।
ਐਂ 2 ਮਿੰਟ ਜਾ ਕੇ ਮੈਂ ਮੰਜੇ ਵਿੱਚ ਵੱਢਣਗੇ।
ਠੀਕ ਹੈ ਜੀ।
ਠੀਕ ਹੈ ਭਰਾ।
ਚਲੋ ਜੀ। ਲੋ ਬਾਈ, ਟੀਮ ਜੀਰੀ ਲਾਉਣ ਪਹੁੰਚੀ ਆ। ਇੱਧਰ ਹਜੇ ਪਹਿਲਾਂ ਰੀਲਾਂ ਬਣ ਰਹੀਆਂ ਨੇ, ਉੱਧਰ ਦੋ ਬੰਦੇ ਬੈਠੇ ਨੇ ਵੀ ਲਾਈਏ ਕਿ ਨਾ, ਸਲਾਹਾਂ ਕਰ ਰਹੇ ਨੇ। ਐ ਦੱਸ ਕਿਵੇਂ ਕੰਮ ਨਿਬੜੂਗਾ? ਪਹਿਲਾਂ ਤਾਂ ਮੱਘਰ ਉੱਠਦਾ ਨਹੀਂ ਹੈਗਾ। ਐ ਕਿਵੇਂ ਲੱਗੂਗੀ ਜੀਰੀ ਜੀ? ਔਰ ਬੰਦੇ ਤਾਂ ਆਪਾਂ ਚਾਰ ਆ, ਆ ਪੌਦ ਇੰਨੀ ਕਾ ਸਾਡੇ ਕੋਲ। ਐ ਕਿਵੇਂ ਜੀਰੀ ਲੱਗੂਗੀ ਭਾਈ? ਤੁਸੀਂ ਤਾਂ ਰੀਲਾਂ ਤੇ ਜ਼ੋਰ ਲਾ ਰੱਖਿਆ।
ਮੈਂ ਕਦੋਂ ਜੀਰੀ ਲਵਾ?
ਹੈਂ, ਰੁਪਈਆ ਤੁਸੀਂ 5000 ਮੰਗੋਗੇ, ਕਿੱਲਾ ਇੱਕ ਨਹੀਂ ਲਾਉਣਾ ਸੋਨੇ।
ਗਾ ਤਾਂ ਬਾਲਾ ਗਿਆ।
ਆਹੋ।
ਮੰਗੇ ਨੂੰ ਫੜਾ ਦੀ।
ਹਾਂ, ਵੱਟ ਤੇ ਇਹਨੂੰ ਤੋਰ ਕੇ ਵੱਟ ਤੇ ਅਗਲੇ ਦੀ ਮਧਾਉਣੀ ਆ। ਕਿਉਂ ਬਾਈ? ਸ਼ੈਲ ਜਦੋਂ ਵੱਟ ਬਿਜਲੀ ਉਹ ਉੱਥੇ ਹੀ ਲੰਘ ਜੇ ਪਰਲੇ ਪਾਸੇ। ਹੈ ਆ ਦੇਖ ਲੈ, ਰੀਲਾਂ ਤੇ ਜ਼ੋਰ ਆ, ਕੰਮ ਨਹੀਂ ਕਰਦੇ ਆ। ਮੌਸਮ ਬਹੁਤ ਸੋਹਣਾ, ਮੀਂਹ ਪੈ ਰਹੇ ਨੇ ਜੀ। ਆਹ ਸਾਰਾ ਮੀਂਹ ਦਾ ਪਾਣੀ ਆ, ਤੁਸੀਂ ਦੇਖ ਲਓ ਵੀ ਇੰਨਾ ਮੀਂਹ ਪਿਆ ਹੋਇਆ ਇੱਥੇ। ਮੋਟਰ ਨਹੀਂ ਚੱਲੀ ਹੋਈ, ਇਹ ਵਾਹਣ ਦਾ ਕੱਦੂ ਨਹੀਂ ਕਰਿਆ ਹੋਇਆ, ਆਈਂ ਆ ਇਹ ਤੱਪੜ ਵਾਹਣ ਤੀ, ਮੀਂਹ ਦਾ ਪਾਣੀ ਆ ਇਹ। ਹੁਣ ਵੀ ਕਣੀਆਂ ਡਿੱਗ ਰਹੀਆਂ ਨੇ ਮਾੜੀਆਂ ਮਾੜੀਆਂ। ਆ ਦੇਖ ਲੈ ਲੈ।
ਲਓ ਜੀ, ਲਓ ਜੀ, ਕਰ ਲਓ ਤਿਆਰੀ। ਰੂਪੇ ਤੇ ਰੂਪਾ ਕੌਡੀ ਖੇਡਦਾ ਰਿਹਾ ਕਿਸੇ ਟਾਈਮ।
ਚੱਲ ਵਧੀਆ ਕਿ ਤੂੰ ਸਾਡੀ ਰੀਲਾਂ ਕੱਢੀ ਬੈਠ ਕੇ ਸਾਡੇ ਝੋਨੇ ਲਾਉਂਦੀ ਆ।
ਚਲੋ ਜੀ।
ਰੱਖੀ ਦਾ ਫਰੇਮ ਕਿਹੜਾ ਹੁੰਦਾ ਹੁੰਦਾ ਇਹ ਫਰੇਮ?
ਇੱਕ ਆ ਦੇਖਿਓ ਜੀ।
ਠੀਕ ਆ, ਦੇਖ।
ਇੱਟਾਂ ਹੀ ਧਰ ਲੈਨੇ ਆ ਦੋ ਹੋਰ, ਇੱਟਾਂ ਹੀ ਧਰ ਲੈਨੇ ਆ। ਹੈ ਨਹੀਂ ਜੀ, ਮੈਂ ਤਾਂ ਲੱਭਦਾ। ਕਣੀਆਂ ਡਿੱਗ ਰਹੀਆਂ ਹੋ ਪਈਆਂ ਨੇ ਇੱਕ ਦੋ ਪਰਲੇ ਵੱਟ ਤੇ ਪਏ ਨੇ ਇੰਨੇ ਕੁ ਦਾ ਰੋੜੇ। ਚਲੋ ਜੀ ਚਲੋ, ਮੀਂਹ ਆ ਗਿਆ, ਮੀਂਹ ਆ ਗਿਆ, ਕੰਮ ਨਿਬੇੜ ਨਹੀਂ ਰਹੇ। ਚਲੋ ਜੀ। ਲਓ ਜੀ, ਬੇਬੇ ਵੀ ਵਾੜ ਲਈ ਅਸੀਂ ਨੇ ਪਹੁੰਚ। ਹਾਂ, ਇੱਧਰ ਇੱਕ ਬੰਦਾ ਹੋਰ ਰਹਿ ਗਿਆ ਸੀ, ਇਹ ਵੀ ਜਾ ਰਿਹਾ ਹੈ ਜੀ। ਵਗ ਜੂਗੀ, ਡਿੱਗ ਜੂਗੀ, ਫੇਰ ਕੀ ਹੁੰਦਾ ਜੀ? ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਕੀ ਬਣੂ? ਚਲੋ ਚਲੋ ਚਲੋ, ਹਰੀ ਅਪ, ਹਰੀ ਅਪ, ਕੁਛ ਨਹੀਂ ਹੁੰਦਾ। ਚਲੋ ਜੀ, ਹਜੇ ਤਾਂ ਦੋ ਨਗ ਹੋਰ ਰਹਿੰਦੇ ਨੇ।
ਲਾਈਆਂ ਹੀ ਹੋਈਆਂ ਨੇ ਪਹਿਲਾਂ ਤਾਂ। ਹੁਣ ਤਾਂ ਬੇਬੇ ਨੂੰ ਤਾਂ ਉਹ ਲੁੱਕ ਕੇ ਕੰਮ।
ਚੱਲ ਵੀ ਮੱਘਰ ਸਿਆਂ। ਚਲੋ ਭਾਈ ਚੱਲੀਏ, ਕਰਾਈਏ ਫੋਟੋ। ਆਹ ਦੇਖੋ, ਆਹ ਕੀ ਬਣ ਗਿਆ ਆ ਭਾਈ। ਇਹੀ ਤਾਂ ਕਰਨਾ ਸੀ।
ਬਦਲ ਕੇ ਆਉਣਾ ਸੀ, ਦੇਖ ਤੈਨੂੰ ਪਹਿਲਾਂ ਕਿਹਾ ਸੀ ਅਸੀਂ ਤਾਂ।
ਹਾਂ।
ਮਜ਼ਾ ਆਇਆ। ਕਬੱਡੀ ਕਬੱਡੀ।
ਲੈ, ਹਾਂ।
ਸੂਟ ਦੇ।
ਹਾਂ।
ਸੂਟ ਦੇ ਕੱਲੀ ਦੇ। ਬੈਦਲੇ ਨਵਾਂ ਸੀ, ਨਹੀਂ ਬੈਦਲੇ ਨਵਾਂ ਸੀ, ਦੂਜੀ ਵਾਰ ਪਾਇਆ ਸੀ ਹਜੇ।
ਫੇਰ ਕੀ ਹੁੰਦਾ? ਫੇਰ ਕਿਹੜਾ ਪਾੜਤਾ? ਇਹ ਤਾਂ ਧੋ ਕੇ ਹੋਏ ਦਾ ਹੋਇਆ। ਮੋਟਰ ਚਲਾ ਦਿੰਦੇ ਆਪਾਂ।
ਨਹੀਂ।
ਲੱਗੇਗਾ, ਉਹ ਮੰਗਲਵਾਰ ਨੂੰ ਇੱਕ ਹੋਰ ਚਾਹੀਦਾ। ਕੰਮ ਤਾਂ ਫਿਰ ਕੀ ਹੋ ਗਿਆ?
ਫੇਰ ਚ ਮਾਰੋ ਛਾਲਾਂ।
ਮੈਂ ਤਾਂ ਇੱਕ ਅਮੀਰ ਗਲੀਆਂ ਦੇ ਖਰਾਬ।
ਹੋਰ।
ਮੈਂ ਇੱਕ ਬੈਗ ਹੋਰ ਆਈ ਕਿਸੇ ਦਾ ਤਾਂ ਨਹੀਂ।
ਇੱਕ ਆ ਪਿਆ ਜੀ, ਚੱਕ ਲੋ ਕਿਤੇ ਗਿੱਲਾ ਹੋ ਜਾਏ।
ਮੈਂ ਕਹਿੰਦਾ ਅਮੀਰ ਗਲੀ ਨੇ ਮੇਰੇ ਸੱਜਣ ਸੂਟ ਬਾਹਰ ਚ ਪਿੱਛੇ ਗੱਲ ਨਿਬੜ ਗਿਆ ਸੀ, ਮੈਂ ਪਾਈ ਨਹੀਂ।
ਹਾਂ। ਉਹ ਦੇਖੀ ਪਾਰ ਵਾਲਾ ਜਿਹੜਾ ਕੱਦੂ ਕਰਦੇ ਸੁਹਾਗੇ।
ਦੇਖੀ ਦੀ ਜੀ ਮੈਂ, ਹਾਂ ਜੀ।
ਕਈ ਕੀ ਨੇ।
ਆ ਚੱਕ।
ਮੈਂ ਕਹਿੰਦਾ ਆਟੋਮੈਟਿਕ ਲੱਗੇ ਹੋਏ ਦੀ।
ਨਹੀਂ, ਮੈਂ ਲਾਇਆ ਹੁਣ। ਹਾਂ ਜੀ। ਆਹ ਦੇਖੋ, ਚਲਾਤੀ ਮੋਟਰ, ਨਹਾ ਰਹੀਆਂ ਨੇ। ਹੈਂ? ਬਸ, ਚਬੱਚਾ ਤੋੜੋਗੇ।
ਮਗਰ ਆ ਜਾ ਬਾਈ।
ਮਗਰ ਤਾਂ ਪੇਡੇ ਲਾ ਰਿਹਾ ਉਧਰ।
ਆ ਕੱਪੜੇ ਚੱਕ ਲੈ ਕੁੜੇ, ਘਰੋਂ ਆ ਜਾ।
ਬੰਦ ਕਰ ਦੋ ਚਾਹੇ।
ਪੈਰ ਧੋ ਲਈਏ।
ਬਹੁਤ ਇੰਨਾ ਕੁ ਮੈਨੂੰ ਨਹਾਉਣ ਨੂੰ।